khalsacollege ਲਾਅ ਦੇ ਸਟੂਡੈਂਟ ਅੱਜ ਟਰੈਫਿਕ ਨਿਯਮਾਂ ਦੀ ਜਾਣਕਾਰੀ ਲੈਣ ਲਈ ਸੜਕਾਂ ਤੇ ਉਤਰੇ। ਕਿਹਾ ਕਿ ਜਿਹੜੇ ਲੋਕ ਟਰੈਫਿਕ ਨਿਯਮਾਂ ਨੂੰ ਫੋਲੋ ਕਰਦੇ ਨੇ, ਉਹਨਾਂ ਨੂੰ ਗੁਲਾਬ ਦਾ ਫੁੱਲ ਭੇਂਟ ਕੀਤਾ ਜਾ ਰਿਹਾ ਹੈ ਤਾਂ ਜੋ ਅੱਗੇ ਤੋਂ ਉਹ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ। ਉੱਥੇ ਹੀ khalsacollege ਲਾਅ ਦੇ ਸਟੂਡੈਂਟ ਵੱਲੋਂ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਵੀ ਹਾਸਲ ਕੀਤੀ ਗਈ। ਅੱਜ ਅੰਮ੍ਰਿਤਸਰ ਦੇ ਲਾਰੈਂਸ ਰੋਡ ਨੋਵਲਟੀ ਚੌਂਕ ਵਿੱਚ khalsacollege ਲਾਅ ਸਟੂਡੈਂਟ ਵੱਲੋਂ ਟਰੈਫਿਕ ਨਿਯਮਾਂ ਦੀ ਪੰਜਾਬ ਪੁਲਿਸ ਦੇ ਟਰੈਫਿਕ ਅਧਿਕਾਰੀ sub inspector Daljit Singh education cell ਕੋਲੋਂ ਜਾਣਕਾਰੀ ਹਾਸਲ ਕੀਤੀ ਗਈ ਅਤੇ ਮੌਕੇ ਤੇ ਪੁਲਿਸ ਅਧਿਕਾਰੀ ਦਲਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਦਿਨੀ ਅਸੀਂ ਸੈਮੀਨਾਰ ਕੀਤਾ ਸੀ khalsacollege ਦੇ ਵਿੱਚ, ਸਾਨੂੰ ਇਸ ਦਾ ਜਿਹੜਾ ਫੀਡਬੈਕ ਮਿਲਿਆ, ਉਹ ਬੱਚਿਆਂ ਨੇ ਕਿਹਾ ਕਿ ਸਾਨੂੰ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਵੇ। ਇਹ ਜਿਹੜਾ ਲਾਅ ਦੇ ਸਟੂਡੈਂਟਸ ਜਿਹੜੇ ਨੇ, ਸਾਡੇ ਨਾਲ ਆ ਕੇ ਟਰੈਫਿਕ ਨਿਯਮਾਂ ਬਾਰੇ ਜਾਣਕਾਰੀ ਲਈ ਗਈ ਅਤੇ ਟਰੈਫਿਕ ਚੌਂਕ ਦੇ ਵਿੱਚ ਕਿੰਨਾ ਹੁੰਦਾ ਹੈ, ਚੌਂਕ ਵਿੱਚ ਟਰੈਫਿਕ ਕੰਟਰੋਲ ਲਾਈਨਿੰਗ ਦਾ ਟਾਈਮ ਕਿੰਨਾ ਹੁੰਦਾ ਹੈ, ਜ਼ੈਬਰਾ ਲਾਈਨ ਕੀ ਹੁੰਦੀ ਹੈ, ਉਹ ਚੀਜ਼ਾਂ ਸਾਰੀਆਂ ਸਿੱਖਣ ਵਾਸਤੇ ਬੱਚੇ ਅੱਜ ਆਏ ਨੇ ਤੇ ਇਹਨਾਂ ਨੂੰ ਸਿਖਾ ਰਹੇ ਹਾਂ। ਜਿਹੜੇ ਲੋਕ ਇੱਥੇ ਟਰੈਫਿਕ ਰੂਲ ਨੂੰ ਫੋਲੋ ਕਰਨਗੇ, ਅਸੀਂ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਕਰਾਂਗੇ। ਅਤੇ LLB ਕਰ ਰਹੇ ਸੀ ਜੋ ਬੱਚੇ, ਉਹਨਾਂ ਦੇ ਸਾਹਮਣੇ ਇਹਦਾ ਰਿਜ਼ਲਟ ਜਿਹੜਾ ਹੈ khalsacollege ਲਾਅ ਦੇ ਸਟੂਡੈਂਟ ਨੇ ਇਹਨਾਂ ਬੱਚਿਆਂ ਦੇ ਇੱਕ ਸੈਮੀਨਾਰ ਦੇ ਸਕੂਲ ਕਾਲਜ ਦੇ ਵਿੱਚ ਕੀਤਾ ਗਿਆ ਸੀ। ਇਸ ਤੋਂ ਇਲਾਵਾ ਹੋਰ ਕੀ ਕਿਹਾ ਗਿਆ ਹੈ, ਤੁਸੀਂ ਵੀ ਸੁਣੋ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਨੀਤ ਕੌਰ ਹੈ ਐਂਡ ਮੈਂ khalsacollege of law the student ਹਾਂ। ਸਾਡੇ ਕਾਲਜ ਦੇ NSS group ਵੱਲੋਂ ਅੱਜ ਪੁਲਿਸ ਐਸੋਸੀਏਸ਼ਨ ਦੇ ਨਾਲ ਮਿਲ ਕੇ traffic rules awareness camp organise ਕੀਤਾ ਗਿਆ in the Lawrence Road area of Amritsar. I think ਇਹ ਬਹੁਤ ਜ਼ਿਆਦਾ ਹੀ ਪੋਪੂਲੇਟਡ ਐਂਡ ਕੰਜਸਟਡ ਏਰੀਆ ਵੀ ਹੈ and where there is most need of ਕਿ ਪੁਲਿਸ ਏਜੰਸੀਜ਼ ਇੱਥੇ ਲਾਅ ਸਟੂਡੈਂਟਸ ਦੇ ਨਾਲ ਮਿਲ ਕੇ ਇਹ ਕੈਂਪ ਨੂੰ ਆਰਗੇਨਾਈਜ਼ ਕਰ ਰਹੇ ਨੇ ਤਾਂ ਜੋ ਕਿ ਅੱਜ ਦਾ ਯੂਥ, ਸੀਨੀਅਰ ਸਿਟੀਜ਼ਨ, ਈਵਨ ਸਭ ਨੂੰ ਅਵੇਅਰ ਕੀਤਾ ਜਾਏ ਕਿ ਲਾਅ ਫੋਲੋ ਕਰਨਾ ਬਹੁਤ ਜ਼ਰੂਰੀ ਹੈ।
ਲੋਕੀ ਅਵੇਅਰ ਹੋ ਰਹੇ ਇਸ ਤੋਂ?
ਜੀ ਬਿਲਕੁਲ, because ਅਸੀਂ ਇਨਕਰੇਜਮੈਂਟ ਰੱਖੀ ਹੈ ਕਿ ਜੋ ਵੀ ਪਰਸਨ ਲਾਅ ਫੋਲੋ ਕਰੇਗਾ, ਉਹਨੂੰ ਅਸੀਂ ਇੱਕ ਰੋਜ਼ ਆਫਰ ਕਰਦੇ ਹਾਂ ਐਂਡ ਜਦੋਂ ਕਿਸੇ ਨੂੰ ਰੋਜ਼ ਆਫਰ ਕਰਦੇ ਹਾਂ, ਗ੍ਰੈਟੀਟਿਊਡ ਦਿੰਦੇ ਹਾਂ, I think that's the most important thing in the society ਕਿ ਉਹ ਪਰਸਨ ਨੂੰ ਫੀਲ ਹੁੰਦਾ ਹੈ ਕਿ ਅੱਜ ਮੈਨੂੰ ਆਨਰ ਕੀਤਾ ਗਿਆ ਐਂਡ ਕੱਲ੍ਹ ਤੋਂ ਮੈਂ ਇਸ ਜਗ੍ਹਾ ਤੇ ਖੜਾ ਹੋ ਕੇ ਦੁਬਾਰਾ ਉਹ ਰੂਲ ਨਹੀਂ ਤੋੜਾਂਗਾ ਐਂਡ ਉਹਨੂੰ ਫੋਲੋ ਕਰਨ ਦੀ ਯਾਦ ਆਏਗੀ because ਮੈਨੂੰ ਇੱਥੇ ਰੋਜ਼ ਮਿਲਿਆ ਸੀਗਾ। ਐਂਡ ਜੋ ਲੋਕ ਉਹਨੂੰ ਦੇਖਣਗੇ, they will also feel encouraged ਕਿ ਸਾਨੂੰ ਵੀ ਜੇ ਅਸੀਂ ਲਾਅ ਫੋਲੋ ਕਰਾਂਗੇ ਤਾਂ ਕਿਤੇ ਨਾ ਕਿਤੇ ਸੁਸਾਇਟੀ 'ਚ ਰਿਸਪੈਕਟਡ ਦੀ ਨਜ਼ਰ ਨਾਲ ਦੇਖਿਆ ਜਾਏਗਾ।
ਅੱਜ ਸਾਡੇ ਵੱਲੋਂ ਕੀ ਕੀਤਾ ਗਿਆ?
ਅੱਜ ਸਾਡੇ ਵੱਲੋਂ ਤੇ ਗਰੁੱਪਸ ਡਿਵਾਈਡ ਕੀਤੇ ਗਏ ਨੇ। ਗਰੁੱਪਸ ਦੇ ਵਿੱਚ ਅਸੀਂ ਸਾਰੇ ਲੋਕਾਂ ਨੂੰ ਅਵੇਅਰ ਕਰਾਂਗੇ ਐਂਡ ਜੇਕਰ ਕੋਈ ਰੂਲ ਫੋਲੋ ਨਹੀਂ ਕਰਦਾ, ਉਹਨੂੰ ਵੀ ਅਸੀਂ ਰੋਜ਼ ਦੇਵਾਂਗੇ ਕਿ ਅਸੀਂ ਇਹ ਰੋਜ਼ ਵੈਸੇ ਤਾਂ ਉਹਨੂੰ ਹੀ ਦੇ ਰਹੇ ਹਾਂ ਕਿ ਜੋ ਰੂਲ ਫੋਲੋ ਕਰੇਗਾ, ਬਟ ਤੈਨੂੰ ਅਸੀਂ ਇਨਕਰੇਜ ਕਰਨ ਲਈ ਜਾਂ ਤੁਹਾਨੂੰ ਇਹ ਮੋਟੀਵੇਟ ਕਰਨ ਲਈ ਕਿ ਨੈਕਸਟ ਟਾਈਮ ਤੁਸੀਂ ਰੂਲ ਨਹੀਂ ਤੋੜਨੇ, we are giving this to you.
ਮੈਂ ਜੀ Sub Inspector Daljit Singh, traffic education cell, Amritsar.
Sir, ਕੀ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਸਾਡੇ ਜੀ ਜਿਸ ਤਰ੍ਹਾਂ ਅਸੀਂ ਪਿੱਛੇ ਇੱਕ khalsacollege for law ਦੇ ਵਿੱਚ ਅਸੀਂ ਇੱਕ ਸੈਮੀਨਾਰ ਕੀਤਾ ਸੀਗਾ ਤੇ ਉਹ ਡਾਇਰੈਕਟਰ ਸਾਹਿਬ ਤੇ ਪ੍ਰਿੰਸੀਪਲ ਸਾਹਿਬ ਨੇ ਸਾਨੂੰ ਇਹ ਦੁਬਾਰਾ ਗੁਜ਼ਾਰਿਸ਼ ਕੀਤੀ ਵੀ ਅਸੀਂ ਇਹ ਸੈਮੀਨਾਰ ਜਿਹੜੇ ਆ ਇਹਨੂੰ ਆਪਣੇ ਰੂਰਲ ਦੇ ਵਿੱਚ, ਇਲਾਕੇ ਵਿੱਚ ਲਗਾਏ ਜਾਣ ਤੇ ਜਿਹੜੇ ਟ੍ਰੈਫਿਕ ਰੂਲ ਹੈ ਉਹ ਬੱਚੇ ਫੋਲੋ ਵੀ ਕਰਨ ਤੇ ਬੱਚੇ ਇਹਨੂੰ ਸਿੱਖਣ ਵੀ। ਅਸੀਂ ਅੱਜ ਲਾਰੈਂਸ ਰੋਡ ਚੌਂਕ ਵਿੱਚ ਇਹ ਬੱਚਿਆਂ ਨੂੰ ਟ੍ਰੈਫਿਕ ਲਾਈਟਾਂ ਬਾਬਤ ਦੱਸਣ ਵਾਸਤੇ ਆਏ ਆ। ਉਹਨਾਂ ਨੂੰ ਉਹਦੀ ਟਾਈਮਿੰਗ ਕਿੰਨੀ ਹੁੰਦੀ ਆ ਤੇ ਰੈੱਡ ਲਾਈਟ, ਯੈਲੋ ਲਾਈਟ ਤੇ ਗ੍ਰੀਨ ਲਾਈਟ ਕੀ ਹੁੰਦੀ ਆ, ਇਹਦੇ ਬਾਬਤ ਦੇਖਣਾ, ਇਹਦੇ ਜੈਬਰਾ ਲਾਈਨ ਦੇਖਣ ਵਾਸਤੇ ਆਏ।
ਤੇ ਕਿੰਨਾ ਰਿਜ਼ਲਟ ਮਿਲਦਾ ਪਿਆ ਜੀ?
ਇਹਦਾ ਰਿਜ਼ਲਟ ਬਹੁਤ ਤੁਹਾਡੇ ਸਾਹਮਣੇ ਆ ਜੀ ਕਿ ਜਿਸ ਤਰ੍ਹਾਂ ਅਸੀਂ ਉੱਥੇ ਸੈਮੀਨਾਰ ਕੀਤਾ ਸੀ, ਸਾਨੂੰ ਫੀਡਬੈਕ ਆਇਆ ਕਿ ਇਹਨਾਂ ਦੁਬਾਰਾ ਇਹਨਾਂ ਨੂੰ ਅੱਛਾ ਲੱਗਾ ਤੇ ਇਹਨਾਂ ਨੇ ਦੁਬਾਰਾ ਇਹਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ।
ਤੇ ਜਿਹੜੇ ਲੋਕ ਰੂਲ ਫੋਲੋ ਕਰਦੇ ਨੇ, ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ?
ਤੇ ਅਸੀਂ ਜਿਹੜੇ ਜਿਹੜੇ ਲੋਕ ਰੂਲ ਫੋਲੋ ਕਰਦੇ ਨੇ, ਉਹਨਾਂ ਨੂੰ ਅਸੀਂ ਗੁਲਾਬ ਦਾ ਫੁੱਲ ਦੇ ਕੇ ਸਨਮਾਨਿਤ ਕਰ ਰਹੇ ਹਾਂ। ਤੇ ਇੱਕ ਵਧੀਆ ਪਿੱਛੇ ਵੀ ਆਪਾਂ ਕੀਤਾ ਸੀਗਾ ਤੇ ਇਹਦੇ ਨਾਲ ਸਾਨੂੰ ਫੀਡਬੈਕ ਬਹੁਤ ਅੱਛਾ ਮਿਲਿਆ ਸੀਗਾ ਲੋਕਾਂ ਨੇ। ਇਹ ਜਿਹੜੇ ਇੱਕ ਲੜਕਾ ਸੀ ਜਿਹੜਾ ਕਹਿੰਦਾ ਸੀ ਵੀ ਸਰ, ਤੁਹਾਡੇ ਕੋਲ ਮੈਂ ਗੁਲਾਬ ਦਾ ਫੁੱਲ ਲੈਣਾ। ਮੈਂ ਕਿਹਾ ਸੀ ਪਹਿਲਾਂ ਹੈਲਮਟ ਪਾ। ਕਹਿੰਦਾ ਸੀ, ਸਰ, ਮੈਂ ਜਦੋਂ ਤੁਹਾਨੂੰ ਮਿਲਾਂਗਾ, ਤੁਹਾਡੇ ਕੋਲ ਗੁਲਾਬ ਦਾ ਫੁੱਲ ਜ਼ਰੂਰ ਲਵਾਂਗਾ, ਹੈਲਮਟ ਪਾ ਕੇ ਆਇਆ ਕਰਾਂਗਾ। ਤੇ ਬਹੁਤ ਵਧੀਆ ਫੀਡਬੈਕ ਮਿਲਦਾ ਔਰ ਲੋਕੀ ਇਹਨੂੰ ਅਪਲਾਈ ਵੀ ਕਰਦੇ ਨੇ।
ਲੱਗਦਾ ਕਿ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ, ਉਹਨਾਂ ਬਾਰੇ ਵੀ ਦੱਸਿਆ ਜਾਂਦਾ ਇਹਨਾਂ ਨੂੰ?
ਹਾਂਜੀ, ਬਹੁਤ ਸਾਰੇ ਕੈਮਰੇ ਜਿਹੜੇ ਉਹ ਚੱਲ ਰਹੇ ਨੇ। ਇਹ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਜਿਹੜਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਏ ਤੇ ਲੋਕਾਂ ਨੂੰ ਜਿਹੜੇ ਬੰਦੇ ਆਪਣੇ ਕਾਨੂੰਨ ਤੋੜਦੇ ਆ, ਰੂਲ ਤੋੜਦੇ ਆ, ਉਹਨਾਂ ਦੇ ਘਰ ਜਿਹੜੇ ਇਹ ਲੈਟਰ ਪਹੁੰਚਣਗੇ ਤੇ ਉਹਨਾਂ ਨੂੰ ਫਾਈਨ ਪੈਨਲਟੀ ਵੀ ਪਏਗੀ।